ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Punjabi Channel ਤੇ। ਇੱਕ ਐਸੀ ਪੰਜਾਬੀ ਕਹਾਣੀ ਲੈ ਕੇ ਆਏ ਹਾਂ, ਇੱਕ ਮਾਂ ਦਾ ਅਖੀਰਲਾ ਵਾਅਦਾ, ਜਦੋਂ ਬੇਟੇ ਨੇ ਆਪਣੀ ਜ਼ਿੰਦਗੀ ਬਦਲ ਲਈ। ਆਓ ਤੁਹਾਨੂੰ ਇਸ ਕਹਾਣੀ ਬਾਰੇ ਦੱਸਦੇ ਹਾਂ। ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਮਾਂ ਰਹਿੰਦੀ ਸੀ। ਗਰੀਬ ਸੀ, ਪਰ ਦਿਲ ਦੀ ਬੜੀ ਨਰਮ ਸੀ। ਉਸ ਦਾ ਇੱਕੋ ਪੁੱਤਰ ਸੀ, ਨਾਮ ਸੀ ਗੁਰਮੀਤ। ਪਿਤਾ ਦਾ ਦੇਹਾਂਤ ਕਾਫ਼ੀ ਪਹਿਲਾਂ ਹੋ ਗਿਆ ਸੀ, ਸੋ ਮਾਂ ਨੇ ਹੀ ਉਸ ਨੂੰ ਪਾਲਿਆ-ਪੋਸਿਆ। ਗੁਰਮੀਤ ਬਚਪਨ ਤੋਂ ਹੀ ਬਹੁਤ ਚਲਾਕ ਤੇ ਸ਼ਰਾਰਤੀ ਸੀ। ਪਿੰਡਾਂ ਦੇ ਸਾਰੇ ਉਸ ਨੂੰ ਜਾਣਦੇ ਸਨ। ਪਰ ਇੱਕ ਦਿਨ ਜਿਵੇਂ ਉਹ ਵੱਡਾ ਹੋਇਆ, ਬੁਰੀ ਸੰਗਤ ਦੇ ਵਿੱਚ ਪੈ ਗਿਆ। ਸ਼ਾਮਾਂ ਨੂੰ ਚੌਂਕ ਵਿੱਚ ਬੈਠਣਾ, ਬੇਕਾਰ ਦੀਆਂ ਗੱਲਾਂ ਕਰਨੀਆਂ, ਕਦੇ ਕਿਸੇ ਤੋਂ ਪੈਸੇ ਮੰਗਣੇ, ਕਦੇ ਛੋਟੀਆਂ-ਮੋਟੀਆਂ ਚੋਰੀਆਂ ਕਰਨੀਆਂ, ਇਹ ਉਸਦਾ ਰੋਜ਼ਾਨਾ ਦਾ ਕੰਮ ਬਣ ਗਿਆ। ਮਾਂ ਹਰ ਰਾਤ ਰੋ ਕੇ ਸੌਂਦੀ ਤੇ ਰੱਬ ਅੱਗੇ ਅਰਦਾਸ ਕਰਦੀ ਕਿ ਹੇ ਰੱਬਾ, ਮੇਰੇ ਪੁੱਤਰ ਨੂੰ ਸਹੀ ਰਸਤੇ 'ਤੇ ਪਾ, ਮੈਂ ਸਭ ਕੁਝ ਤੇਰੇ ਹਵਾਲੇ ਕੀਤਾ ਏ। ਇੱਕ ਦਿਨ ਪਿੰਡ ਵਿੱਚ ਬਹੁਤ ਵੱਡਾ ਮੇਲਾ ਲੱਗਾ ਸੀ। ਗੁਰਮੀਤ ਆਪਣੇ ਦੋਸਤਾਂ ਨਾਲ ਮੇਲੇ ਵਿੱਚ ਗਿਆ। ਉੱਥੇ ਇੱਕ ਦੁਕਾਨ 'ਤੇ ਉਸਨੇ ਕਿਸੇ ਦਾ ਪਰਸ ਚੁੱਕ ਲਿਆ। ਪਰਸ ਵਿੱਚ ਪੈਸੇ ਵੀ ਸਨ ਤੇ ਇੱਕ ਬਜ਼ੁਰਗ ਦੀ ਦਵਾਈ ਦੀ ਪਰਚੀ ਵੀ। ਬਜ਼ੁਰਗ ਚੀਕਣ ਲੱਗ ਪਏ, "ਮੇਰਾ ਪਰਸ ਕਿੱਥੇ ਗਿਆ? ਮੇਰੀ ਦਵਾਈ ਦੇ ਪੈਸੇ ਸਨ ਇਸ ਵਿੱਚ।" ਪਿੰਡ ਦੇ ਲੋਕਾਂ ਨੇ ਗੁਰਮੀਤ ਨੂੰ ਦੇਖ ਲਿਆ। ਪਿੰਡ ਦੇ ਚੌਧਰੀ ਨੇ ਉਸ ਨੂੰ ਫੜ ਲਿਆ ਤੇ ਕਿਹਾ, "ਗੁਰਮੀਤ, ਤੂੰ ਆਪਣੀ ਮਾਂ ਦਾ ਨਾਮ ਮਿੱਟੀ ਵਿੱਚ ਮਿਲਾ ਦਿੱਤਾ। ਅੱਜ ਤੋਂ ਤੇਰੀ ਮਾਂ ਨੂੰ ਪਿੰਡ ਵਿੱਚ ਕੋਈ ਇੱਜ਼ਤ ਨਹੀਂ ਦੇਵੇਗਾ।" ਗੁਰਮੀਤ ਦੀਆਂ ਅੱਖਾਂ ਖੁੱਲ੍ਹ ਗਈਆਂ। ਉਸ ਨੇ ਪਹਿਲੀ ਵਾਰ ਸੋਚਿਆ ਕਿ ਉਸ ਦੀਆਂ ਹਰਕਤਾਂ ਦਾ ਅਸਰ ਉਸ ਦੀ ਮਾਂ 'ਤੇ ਕਿੰਨਾ ਭਾਰੀ ਪੈ ਰਿਹਾ ਹੈ। ਰਾਤ ਨੂੰ ਘਰ ਆ ਕੇ ਉਸ ਨੇ ਵੇਖਿਆ ਕਿ ਮਾਂ ਚੁੱਪਚਾਪ ਰੋਈ ਜਾਂਦੀ ਸੀ। ਗੁਰਮੀਤ ਨੂੰ ਵੀ ਅਹਿਸਾਸ ਹੋਇਆ। ਉਸ ਨੇ ਮਾਂ ਦੇ ਪੈਰ ਫੜੇ ਤੇ ਕਿਹਾ, "ਮਾਂ, ਮੈਂ ਵਾਅਦਾ ਕਰਦਾ ਹਾਂ, ਅੱਜ ਤੋਂ ਮੈਂ ਕਦੇ ਵੀ ਕੋਈ ਗਲਤ ਕੰਮ ਨਹੀਂ ਕਰਾਂਗਾ। ਮੈਂ ਮਿਹਨਤ ਕਰਾਂਗਾ, ਰੋਜ਼ੀ-ਰੋਟੀ ਕਮਾਵਾਂਗਾ ਤੇ ਤੈਨੂੰ ਮਾਣ ਮਹਿਸੂਸ ਕਰਾਵਾਂਗਾ।" ਮਾਂ ਦੀਆਂ ਅੱਖਾਂ ਵਿੱਚ ਹੰਝੂ ਡਿੱਗ ਪਏ। ਉਸ ਨੇ ਆਪਣੇ ਪੁੱਤਰ ਨੂੰ ਗਲੇ ਨਾਲ ਲਾ ਲਿਆ ਤੇ ਕਿਹਾ, "ਪੁੱਤਰ, ਇਹੀ ਚਾਹੁੰਦੀ ਸੀ ਮੈਂ, ਤੇਰੇ ਪੈਰ ਸਹੀ ਰਸਤੇ 'ਤੇ ਪੈ ਜਾਣ।" ਅਗਲੇ ਦਿਨ ਤੋਂ ਗੁਰਮੀਤ ਨੇ ਆਪਣੇ ਵਿੱਚ ਬਦਲਾਅ ਲਿਆਂਦਾ ਤੇ ਕੰਮ ਸ਼ੁਰੂ ਕੀਤਾ। ਉਹ ਸਵੇਰੇ ਖੇਤਾਂ ਵਿੱਚ ਮਿਹਨਤ ਕਰਨ ਲੱਗ ਪਿਆ, ਬਜ਼ੁਰਗਾਂ ਦੀ ਸੇਵਾ ਕਰਨ ਲੱਗ ਗਿਆ। ਜਿਸ ਬਜ਼ੁਰਗ ਦਾ ਪਰਸ ਉਸਨੇ ਚੋਰੀ ਕੀਤਾ ਸੀ, ਉਸ ਦੇ ਘਰ ਗਿਆ ਤੇ ਹੱਥ ਜੋੜ ਕੇ ਮਾਫ਼ੀ ਮੰਗੀ, ਪੈਸੇ ਵਾਪਸ ਕਰ ਦਿੱਤੇ। ਹੌਲੀ-ਹੌਲੀ ਪਿੰਡਾਂ ਦੇ ਲੋਕਾਂ ਨੇ ਉਸ ਨੂੰ ਮਾਫ਼ ਕਰ ਦਿੱਤਾ। ਕੁਝ ਸਾਲਾਂ ਵਿੱਚ ਗੁਰਮੀਤ ਇੰਨਾ ਮਿਹਨਤੀ ਬਣ ਗਿਆ ਕਿ ਲੋਕ ਉਸ ਨੂੰ ਉਦਾਹਰਣ ਵਾਂਗ ਦੱਸਣ ਲੱਗ ਪਏ।
ਮਾਂ ਦੇ ਚਿਹਰੇ 'ਤੇ ਉਹੀ ਪੁਰਾਣੀ ਮੁਸਕਰਾਹਟ ਵਾਪਸ ਆ ਗਈ। ਇੱਕ ਦਿਨ ਉਸਨੇ ਬੇਟੇ ਨੂੰ ਆਪਣੇ ਕੋਲ ਬਿਠਾ ਕੇ ਕਿਹਾ, "ਬੇਟਾ, ਮੈਂ ਦਾ ਅਖੀਰਲਾ ਵਾਅਦਾ ਯਾਦ ਰੱਖੀਂ। ਜ਼ਿੰਦਗੀ ਵਿੱਚ ਕਦੇ ਵੀ ਬੁਰਾਈ ਦੇ ਰਾਹ 'ਤੇ ਨਾ ਜਾਣਾ, ਲੋਕਾਂ ਦੀ ਇੱਜ਼ਤ ਕਰਨੀ, ਮਿਹਨਤ ਕਰਨੀ ਤੇ ਕਿਸੇ ਦਾ ਦਿਲ ਨਾ ਦੁਖਾਉਣਾ।" ਮਾਂ ਨੇ ਆਪਣੇ ਪੁੱਤਰ ਤੋਂ ਅਖੀਰਲਾ ਵਾਅਦਾ ਲਿਆ। ਗੁਰਮੀਤ ਨੇ ਸਿਰ ਝੁਕਾ ਕੇ ਕਿਹਾ, "ਮਾਂ, ਜਿਵੇਂ ਤੂੰ ਕਹੇਂਗੀ, ਉਵੇਂ ਮੈਂ ਕਰਾਂਗਾ।" ਇਸ ਕਹਾਣੀ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ ਕਿ ਕੋਈ ਵੀ ਇਨਸਾਨ ਕਿੰਨਾ ਵੀ ਭਟਕ ਜਾਵੇ, ਮਾਂ ਦਾ ਪਿਆਰ ਤੇ ਉਸਦੀ ਦੁਆ ਉਸਨੂੰ ਸਹੀ ਰਸਤੇ 'ਤੇ ਲਿਆ ਸਕਦੀ ਹੈ। ਜੇ ਤੁਹਾਨੂੰ ਇਹ ਸਾਡੀ ਪਹਿਲੀ ਪੰਜਾਬੀ ਸਟੋਰੀ ਵਧੀਆ ਲੱਗੀ ਤਾਂ ਜ਼ਰੂਰ ਦੱਸਿਓ ਕਮੈਂਟ ਕਰਕੇ ਤੇ ਲਾਈਕ ਵੀ ਜ਼ਰੂਰ ਕਰ ਦਿਓ ਜੀ। ਧੰਨਵਾਦ।